ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦੇ ਵਿੱਚ ਤਬਦੀਲ ਕਰਾਉਣ ਦੇ ਬਾਦਸ਼ਾਹ ਮੰਨੇ ਜਾਂਦੇ ਤੀਰਥ ਸਿੰਘ ਜੀ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਦੋ ਗੱਲਾਂ ਨਵੀਆਂ ਨੇ। ਇੱਕ ਤਾਂ Canada ਨੇ ਅੱਖਾਂ ਬੰਦ ਕਰਕੇ ਰਿਫਿਊਜ਼ਲਾਂ ਦਿੱਤੀਆਂ ਨੇ ਪਿਛਲੇ ਸਮਿਆਂ 'ਚ ਡਿਪਲੋਮਿਆਂ 'ਚ। ਸਾਡੇ ਵਿਦਿਆਰਥੀ ਕਈ ਤਾਂ ਦੋ ਦੋ ਤਿੰਨ ਤਿੰਨ ਆਮ ਹੀ ਹੋਏ ਪਏ ਨੇ ਜਿਨ੍ਹਾਂ ਦੀਆਂ ਰਿਫਿਊਜ਼ਲਾਂ ਨੇ। ਹੁਣ ਸਰਕਾਰ ਵੀ ਬਦਲ ਗਈ, ਮਾਰਕ ਕਾਰਨੀ ਦੁਬਾਰਾ ਪ੍ਰਧਾਨ ਮੰਤਰੀ ਬਣ ਕੇ ਆ ਗਏ। ਹੁਣ ਮੈਨੂੰ ਦੋਨੇ ਗੱਲਾਂ ਸਾਫ਼ ਕਰੋ, ਦੁਬਾਰਾ ਉਹੀ ਸਰਕਾਰ ਆ ਗਈ ਵਾਪਸ, ਕੀ ਹੁਣ ਡਿਪਲੋਮਿਆਂ ਤੇ ਰਿਫਿਊਜ਼ਲਾਂ ਹੀ ਆਉਣਗੀਆਂ? ਡਿਪਲੋਮੇ ਵਾਲੇ ਬੱਚੇ ਡਰੇ ਪਏ ਨੇ, ਕਹਿੰਦੇ ਅਸੀਂ ਯੂਕੇ ਕਰ ਲਈਏ, ਕੋਈ ਹੋਰ ਕਰ ਲਈਏ, Canada ਤਾਂ ਡਿਪਲੋਮਿਆਂ ਤੇ ਵੀਜ਼ੇ ਦਊ, ਪਤਾ ਨਹੀਂ ਨਹੀਂ ਦਊ। ਇਹਦੇ ਤੇ ਸਥਿਤੀ ਸਪਸ਼ਟ ਕਰੋ। ਰਿਫਿਊਜ਼ਲਾਂ ਵਾਲੇ ਕੀ ਡਿਪਲੋਮਿਆਂ 'ਚ ਦੁਬਾਰਾ ਅਪਲਾਈ ਕਰਨ ਤੇ ਨਵੇਂ ਬੱਚੇ ਕੀ ਡਿਪਲੋਮੇ 'ਚ ਲਾਉਣ, ਜਾਂ Canada ਡਿਪਲੋਮਿਆਂ 'ਚ ਵੀਜ਼ੇ ਦਊਗਾ ਜਾਂ Canada ਅੜ ਗਿਆ ਵੀ ਨਹੀਂ ਦੇਣੇ ਡਿਪਲੋਮਿਆਂ 'ਚ ਵੀ?
ਤੇ ਸਰ, ਇਸ ਚੀਜ਼ ਤੇ ਮੈਂ ਕਲੈਰਿਟੀ ਦੇਣਾ ਚਾਹੂੰਗਾ ਕਿ ਜਿਹੜਾ ਮੈਂ ਮੰਥ ਦੀ ਗੱਲ ਕਰ ਲਵਾਂ, ਅਪ੍ਰੈਲ ਮੰਥ ਜਾਂ ਮਾਰਚ ਮੰਥ ਦੀ ਗੱਲ ਕਰ ਲਾਂ, ਦੋ ਕੁ ਮਹੀਨੇ ਦਾ ਸਮਾਂ ਕਰ ਲਾਂ, ਚੈਲੰਜਿੰਗ ਰਿਹਾ ਸਰ। ਸਭ ਨੂੰ ਪਤਾ ਵਾ ਕਿ ਇਲੈਕਸ਼ਨ ਸੀਗੇ ਅਠਾਈ ਤਰੀਕ ਨੂੰ ਉੱਥੇ, ਉਨੱਤੀ ਤਰੀਕ ਨੂੰ ਹੁਣ ਤੋਂ ਕਲੈਰਿਟੀ ਜਿਹੜੀ ਕਿ ਆ ਚੁੱਕੀ ਆ। ਵਧੀਆ ਹੋਇਆ ਸਰ, ਮੈਂ ਤਾਂ ਕਹੂੰਗਾ। ਸੋ ਆਪਣੀ ਜਿਹੜੀ ਉੱਥੇ ਦੀ ਜਿਹੜੀ ਕਿ ਉੱਥੇ ਦੇ ਲੋਕਾਂ ਨੇ ਵੀ ਸਮਰਥਨ ਦਿੱਤਾ ਉਹ ਸਰਕਾਰ ਨੂੰ, ਉਹ ਸਰਕਾਰ ਦੀ ਪਿਛਲੀਆਂ ਪਾਲਿਸੀਜ਼ ਨੂੰ ਵੀ, ਉਹਨਾਂ ਦੀਆਂ ਜੇ ਗਲਤੀਆਂ ਹੋਈਆਂ ਸੀ ਉਹਨਾਂ ਨੂੰ ਵੀ ਮਾਫੀ ਦਿੱਤੀ, ਉਹਨਾਂ ਨੂੰ ਦੂਜਾ ਮੌਕਾ ਦਿੱਤਾ ਕਿ ਹਾਂਜੀ ਆਓ। ਤੇ ਗੱਲ ਕੀ, ਮੈਂ ਤਾਂ ਪਹਿਲਾਂ ਵੀ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਪਿਛਲਾ ਸਮਾਂ ਸੀਗਾ ਨਾ, ਬਹੁਤ ਚੈਲੰਜਿੰਗ ਰਿਹਾ, ਕਿਤੇ ਨਾ ਕਿਤੇ ਮੈਂ ਕਹੂੰਗਾ ਧੱਕਾ ਵੀ ਹੋਇਆ। ਬਾਕੀ ਸਾਰੇ ਜਿਹੜਾ ਤੁਹਾਡਾ ਸਵਾਲ ਆ ਨਾ, ਕਿਉਂਕਿ ਨਾ ਇਸ ਵੇਲੇ YouTube ਤੇ ਨਾ ਮੁੱਦੇ ਬੜੇ ਵੱਖਰੇ ਵੱਖਰੇ ਚੱਲ ਰਹੇ ਆ, YouTube ਦਾ ਕੰਟੈਂਟ ਪਾਈ ਚਲੋ, ਕਿਉਂਕਿ ਨਾ ਪਿੱਛੇ ਤੇ ਮੇਰੇ ਕੋਲ ਇੱਦਾਂ ਦੀਆਂ ਵੀ ਤੁਸੀਂ ਤਾਂ ਚਲੋ ਡਿਗਰੀ ਡਿਪਲੋਮੇ ਦੀ ਗੱਲ ਕੀਤੀ ਨਾ, ਇੱਥੇ ਵੀ ਮੈਂ ਕਲੈਰਿਟੀ ਦਿੰਦਾ ਸਰ, ਮੇਰੇ ਤਾਂ ਆਇਲਸ ਪੀਟੀ ਤੇ ਵੀ ਆ ਗਿਆ ਸੀ, ਬੱਚਿਆਂ ਨੇ ਕਢਾ ਕੇ ਦੇਖਿਆ ਕਿ ਜੀ ਹੁਣ ਪੀਟੀ ਦੇ ਵੀਜ਼ਾ ਨਹੀਂ ਆਉਂਦੇ, ਹੁਣ ਤਾਂ ਆਇਲਸ ਤੇ ਵੀਜ਼ਾ ਆਉਣੇ। ਸੋ ਮਤਲਬ ਕਿ ਕੁਝ ਵੀ ਕਹਿ ਸਕਦੇ ਆ, ਪਰ ਮੈਂ ਤਾਂ ਕਹਿੰਦਾ ਹੁੰਦਾ ਕਿ ਗਾਈਡਲਾਈਨਸ ਨੂੰ ਫੋਲੋ ਕਰੋ। ਵੀਜ਼ਾ ਕਦੇ ਵੀ, ਪਹਿਲੀ ਗੱਲ ਤਾਂ ਆਪਣੇ ਮਨ ਨੂੰ ਸਮਝਾਓ, ਵੀਜ਼ਾ ਕਦੇ ਵੀ ਗਾਰੰਟੀ ਨਹੀਂ ਹੁੰਦਾ, ਠੀਕ ਹੈ ਨਾ। ਤੇ ਵੀਜ਼ਾ ਕਿਉਂਕਿ ਜੇ ਡਿਪਲੋਮੇ ਤੇ ਵੀਜ਼ਾ ਨਾ ਆਉਂਦਾ ਹੋਏ, ਠੀਕ ਹੈ ਨਾ, ਸੋ ਸਭ ਨੂੰ ਪਤਾ ਹੈਗਾ ਕਿ ਇਸ ਵੇਲੇ Colleges ਜਾਂ Universities ਨੂੰ ਸੀਟਾਂ ਅਲਾਟ ਹੋ ਗਈਆਂ, ਠੀਕ ਹੈ। ਬੱਚੇ ਦਾ ਜੇ ਵੀਜ਼ਾ ਆ ਗਿਆ ਜਾਂ ਨਹੀਂ ਆ ਗਿਆ ਤੇ ਉਹ ਕਾਲਜ ਦੀ ਸੀਟ ਜਾਂਦੀ ਆ, ਠੀਕ ਹੈ ਨਾ, ਕਾਲਜ ਦੀ ਸੀਟ ਜਾਂਦੀ ਆ। ਸੋ ਕਾਲਜ University ਨੂੰ ਵੀ ਤਾਂ ਹੀ ਫਾਇਦਾ ਜੇ ਤੁਹਾਡਾ ਵੀਜ਼ਾ ਆਉਂਦਾ, ਉੱਥੇ ਦੀ ਗਵਰਨਮੈਂਟ ਨੂੰ ਵੀ ਤਾਂ ਹੀ ਫਾਇਦਾ ਜੇ ਤੁਹਾਡਾ ਵੀਜ਼ਾ ਆਵੇਗਾ, ਕਿਉਂਕਿ ਤਾਂ ਹੀ ਤੁਸੀਂ ਉਹਨਾਂ ਦੀ ਇਕਨੋਮੀ ਦੇ Part ਬਣੋਗੇ, ਨਹੀਂ ਤਾਂ ਜਿਹੜੀ ਫੀਸ ਦਿੱਤੀ ਤੁਸੀਂ ਰਿਫੰਡ ਲੈ ਲੈਣੀ ਹੈਗੀ ਆ। ਸੋ ਇਸੇ ਕਰਕੇ ਮੈਂ ਦੁਬਾਰਾ ਚਾਹੁੰਦਾ ਵਾਂ, ਕਹਿਣਾ ਚਾਹੂੰਗਾ, Canada ਨੇ ਲਿਸਟ ਦਿੱਤੀ ਹੋਈ ਹਜ਼ਾਰ ਕੋਰਸਸ ਦੀ, ਚਾਹੇ ਉਹ ਡਿਗਰੀ ਚਾਹੇ ਡਿਪਲੋਮਾ ਵਾ, ਤਾਂ ਮੈਂ ਤਾਂ ਕਹੂੰਗਾ ਡਰਨ ਦੀ ਲੋੜ ਨਹੀਂ। ਡਿਗਰੀਆਂ 'ਚ ਚਲੋ ਸਿੱਧਾ ਹੀ Work Permit ਹੈ, ਡਿਪਲੋਮੇ ਜਿਹਨਾਂ ਚੋਂ ਪੀਜੀਡਬਲਯੂਪੀ ਮਿਲਣਾ ਤੁਹਾਨੂੰ, PR ਦਾ ਪਾਥਵੇ ਜਿਹਨੂੰ ਦੱਸਿਆ ਹੋਇਆ ਉਹਨਾਂ ਨੇ, ਸੋ ਉਹ ਇੰਨੀ ਟੈਨਸ਼ਨ ਨਹੀਂ ਆ। ਬਾਕੀ ਟੈਨਸ਼ਨ ਪਤਾ ਕੀ ਆ, ਇਸ ਵੇਲੇ ਮੈਂ ਗਲਤੀ ਵੀ ਦੱਸ ਦਿੰਦਾ ਇੱਥੇ ਕੀ ਆ ਸਰ, ਮੇਰੇ ਕੋਲ ਨਾ ਬੱਚੇ ਆ ਰਹੇ ਇੱਥੇ ਨਾਨ ਮੈਡੀਕਲ ਦੇ, ਜਾਂ ਮੇਰੇ ਕੋਲ ਬੱਚੇ ਆ ਰਹੇ ਕਮਰਸ ਦੇ। ਹੁਣ ਨਾ ਇੱਥੇ ਰੌਲਾ ਚੱਲਿਆ ਉਹ ਜਿੱਦਾਂ ਭੇਡ ਚਾਲ ਕਹਿ ਦਿੰਦੇ ਆ ਕਿ ਜੀ ਅਸੀਂ Healthcare ਦਾ ਹੀ ਕੋਰਸ ਲੈਣਾ, ਉੱਥੇ PR ਮਿਲਦੀ ਆ। ਉਹ ਮੈਂ ਕਹਿੰਦਾ ਭਲਿਆ ਮਾਨਸੋ, ਅੱਜ ਤੁਸੀਂ Healthcare ਦਾ ਜੇ ਕੋਰਸ ਲੈ ਲੈਂਦੇ, ਮੈਂ ਕਹਿੰਦਾ ਚਲੋ ਵੀਜ਼ਾ ਵੀ ਲੱਗ ਗਿਆ, ਠੀਕ ਆ, ਦੋ ਸਾਲ ਦੀ ਪੜ੍ਹਾਈ ਕਰੋਗੇ, ਸਾਲ ਦੋ ਸਾਲ ਦਾ Work Permit ਲਓਗੇ, ਉਹ ਚਾਰ ਸਾਲ ਬਾਅਦ ਯਾਰ ਕਿੰਨੇ ਕੁ ਹੈਲਥ ਕੇਅਰ ਦੇ Canada ਇਕੱਠੇ ਕਰ ਲੂਗਾ? ਇਸ ਵੇਲੇ ਹਰ ਦੁਨੀਆ ਹੀ ਉਹਦੇ ਹੈਲਥ ਕੇਅਰ ਵਾਲੇ ਪਾਸੇ ਹੋ ਗਈ। ਸੋ ਇਹ ਆਪਣੀ ਅੱਜ ਤੱਕ ਸਭ ਤੋਂ ਵੱਡੀ ਗੱਲ ਆਪਾਂ ਗਲਤੀ ਕੀਤੀ ਆ ਕਿ ਆਪਾਂ ਇੱਕ ਵਾਰੀ ਮਗਰ ਤੁਰ ਪੈਂਦੇ ਆ। ਸੋ ਮੈਂ ਤਾਂ ਦੁਬਾਰਾ ਕਹਿੰਦਾ, ਕੋਈ ਵੀ ਚਾਹੇ ਕੋਰਸ ਲੈ ਲਓ, ਡਿਗਰੀ ਚਾਹੇ ਡਿਪਲੋਮਾ, ਤੁਹਾਡੀ ਪੜ੍ਹਾਈ ਦੇ ਨਾਲ ਰੈਲੇਵੈਂਟ ਚਾਹੀਦੀ ਆ, ਤੁਹਾਡੇ ਉਹਦੇ ਨਾਲ ਕਰੀਅਰ ਗੋਲ ਕਲੀਅਰ ਚਾਹੀਦੇ ਆ, ਤੁਹਾਡੀ ਐਸਓਪੀ 'ਚ ਕਲੀਅਰ ਚਾਹੀਦਾ ਕਿ ਇਹ ਤੁਸੀਂ ਇੰਡੀਆ ਆਉਂਦੇ ਤੁਹਾਨੂੰ ਕਿਹੜਾ ਕਿਹੜਾ ਉੱਥੇ ਬੈਨੀਫਿਟ ਹੁੰਦਾ, ਤੁਸੀਂ ਉੱਥੇ ਰਹਿ ਕੇ ਆਪਣਾ ਪੜ੍ਹਾਈ ਦਾ ਖਰਚਾ ਕਿੱਦਾਂ ਚੱਕਣਾ ਹੈਗਾ, ਤੁਸੀਂ ਉੱਥੇ ਉਹਨਾਂ ਦੀ ਕਮਿਊਨਿਟੀ ਨੂੰ ਕਿੱਦਾਂ ਹੈਲਪ ਕਰ ਸਕਦੇ ਆ, ਕਿੱਦਾਂ ਤੁਸੀਂ ਐਜ਼ ਅ ਸਟੂਡੈਂਟ ਤੁਹਾਡੀ ਰਿਸਪੌਂਸਿਬਿਲਿਟੀਜ਼ ਕੀ ਆ। ਇਹ ਤੁਹਾਨੂੰ ਅੱਜ ਮੈਂ ਟਿਪ ਦੇ ਰਿਹਾ, ਉਹ ਟਿਪ ਦੇ ਰਿਹਾ ਜੋ ਸਾਡੇ ਪੁਰਾਣੇ ਟਿਪ, ਮੈਂ ਤਾਂ ਕਹੂੰਗਾ ਜਦੋਂ ਵੀਜ਼ਾ ਲੈਣਾ ਲਿਟਰਲੀ ਚੈਲੰਜ ਸੀਗਾ। ਸਰ, ਅੱਜ ਮੈਂ ਦੱਸ ਦੇਵਾਂ, ਸਾਡੇ ਪੁਰਾਣੇ ਬੱਚੇ ਗਏ ਉੱਥੇ, ਤਿੰਨ ਤਿੰਨ ਸਾਲ 'ਚ PR ਲੈ ਚੁੱਕੇ ਆ ਸਰ, ਇਹ ਸੱਚਾਈ ਆ। ਹਾਂ, ਕਈ ਹਰੇ ਚਲੋ ਚੱਲ ਵੀ ਰਹੇ ਆ, ਪਰ ਜਿਹੜੇ ਕਈ ਬੱਚੇ ਔਨ ਟਰੈਕ ਰਹੇ, ਉਹ ਆਪਣੀ PR ਦੇ ਸੁਪਨੇ ਪੂਰੇ ਕਰ ਚੁੱਕੇ। ਤੇ ਇਹ ਉਹ ਬੱਚੇ ਆ ਤੇ ਜਿਨ੍ਹਾਂ ਦੇ ਮਾਪੇ ਉਦੋਂ ਕਹਿੰਦੇ ਹੁੰਦੇ ਸੀ ਅਸੀਂ ਕਦੋਂ ਗਲਤੀ ਤਾਂ ਨਹੀਂ ਕਰ ਲਈ ਕਿਤੇ, ਪਰ ਅੱਜ ਉਹ ਸਿਰੇ ਜ਼ਰੂਰ ਲੱਗੇ ਹੋਏ ਆ। ਸੋ ਮੇਰੀ ਤਾਂ ਇੱਕੋ ਹੀ ਸਲਾਹ ਵਾ, ਡਿਗਰੀ ਲੈਣੀ ਆ, ਡਿਪਲੋਮਾ ਲੈਣਾ ਵਾ, ਸਭ ਤੋਂ ਪਹਿਲਾਂ ਨਾ ਚੰਗੇ ਬੰਦੇ ਦੀ ਸਲਾਹ ਲੈਣੀ ਹੈ। ਮੈਂ ਤਾਂ ਕਹੂੰਗਾ ਸਾਡੇ ਕੋਲ ਵੀ ਪਿਨੈਕਲ ਕੋਲ ਆਉਣਾ ਨਾ, ਮੈਂ ਤਾਂ ਕਹਿੰਦਾ ਜ਼ਰੂਰ ਆਓ, ਮਿਲੋ, ਆਪਣੇ ਪਰਿਵਾਰ ਸਮੇਤ ਆਓ, ਸਵਾਲਾਂ ਦਾ ਐਨ ਲੰਬਾ ਸਾਰਾ ਚਿੱਠਾ ਲੈ ਕੇ ਆਓ, ਕੱਲੇ ਕੱਲੇ ਸਵਾਲ ਤੇ ਜਵਾਬ ਲੈਂਦੇ ਰਹੋ। ਜਿੱਥੇ ਕਿਤੇ ਜਵਾਬ ਨਹੀਂ ਮਿਲਿਆ, ਜਿੱਥੇ ਤੁਹਾਨੂੰ ਲੱਗਦਾ ਕਿਤੇ ਟੋਪੀਆਂ ਘੁੰਮਣ ਦੀਆਂ, ਮੈਂ ਤਾਂ ਕਹਿੰਦਾ ਉੱਠ ਕੇ ਚਲ ਜਾਓ, ਨਾ ਦਿਓ ਮੈਨੂੰ ਵੀ ਕੇਸ। ਮੈਂ ਆਪਣੇ ਤੇ ਲੈ ਕੇ ਗੱਲ ਕਰਦਾ, ਕਿਉਂਕਿ ਇਹ ਬੱਚ- ਇਹ ਜਿਹੜਾ ਸਵਾਲਾਂ ਦਾ ਜਵਾਬ ਜੇ ਅਸੀਂ ਤੁਹਾਡੇ ਨਹੀਂ ਦੇ ਸਕੇ, ਠੀਕ ਆ, ਕਿੱਦਾਂ ਤੁਹਾਡਾ ਬੱਚਾ ਉੱਥੇ ਸੈੱਟ ਹੋ ਸਕਦਾ, ਜਿਹਨੂੰ ਕਰੀਅਰ ਕਾਉਂਸਲਿੰਗ ਵੀ ਕਹਿੰਦੇ, then ਫਾਇਦਾ ਕੀ? ਮੈਂ ਕਹੂੰਗਾ ਵੀਜ਼ਾ ਨਾਲੋਂ ਜ਼ਿਆਦਾ ਤਵੱਜੋ ਦਿਓ ਆਪਣੀ ਕਰੀਅਰ ਕਾਉਂਸਲਿੰਗ ਨੂੰ, ਕੱਲੇ ਕੱਲੇ ਸਵਾਲ ਦਾ ਜਵਾਬ। ਵੀਜ਼ਾ ਕਦੇ ਵੀ ਗਾਰੰਟੀ ਨਹੀਂ ਹੁੰਦਾ, ਵੀਜ਼ਾ ਕਦੇ ਵੀ ਡਿਗਰੀ ਤੇ ਡਿਪੈਂਡ ਨਹੀਂ ਹੈਗਾ। ਮੈਂ ਤਾਂ ਦੁਬਾਰਾ ਕਹੂੰਗਾ, ਵੀਜ਼ਾ ਨਾ ਹੀ ਕਦੇ University ਤੇ ਡਿਪੈਂਡ ਆ, ਵੀਜ਼ਾ ਤੁਹਾਡੀ ਓਵਰਆਲ ਪ੍ਰੋਫਾਈਲ ਤੇ ਡਿਪੈਂਡ ਆ, then ਜਿਹੜਾ ਕਿ ਵੀਜ਼ਾ ਤੁਹਾਨੂੰ ਆਉਣਾ ਹੈਗਾ। ਬਾਕੀ ਉਮੀਦ ਕਰਦਾ ਮੈਂ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ ਤੇ ਇੱਦਾਂ ਦੀਆਂ ਅਫਵਾਹਾਂ ਤੋਂ ਉੱਪਰ ਉੱਠ ਕੇ ਸਹੀ ਤਰੀਕੇ ਨਾਲ ਮਾਈਂਡ ਦੇ ਵਿੱਚ ਬਣਾ ਕੇ ਕਿ ਮੈਂ ਪੜ੍ਹ ਕੇ ਜ਼ਿੰਦਗੀ ਬਣਾਉਣੀ ਆ, then ਤੁਹਾਡੀ ਮੈਂ ਤਾਂ ਕਹੂੰਗਾ Canada ਦੇ ਵਿੱਚ ਜ਼ਿੰਦਗੀ ਬਣਨੀ। ਤੇ Canada ਦਾ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਵਧੀਆ, ਸਿਰਫ ਮੌਕਾ ਹੈਗਾ ਵਾ ਥੋੜਾ ਜਿਹਾ ਫੋਕਸ ਹੋਣ ਦੀ ਤੇ ਸਹੀ ਫੈਸਲੇ ਲੈਣ ਦੀ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਟੈਲੀਫੋਨ ਲਗਾਤਾਰ ਆ ਰਹੇ ਨੇ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੁਸੀਂ ਕਾਲ ਕਰ ਸਕਦੇ ਹੋ। ਤੀਰਥ ਜੀ ਹੁਣ ਤੁਹਾਡੇ ਕਾਲਸ ਵੀ ਅਟੈਂਡ ਕਰਨਗੇ ਔਰ ਪੂਰੀ ਸਲਾਹ ਲਓ, ਕੋਈ ਕਨਫਿਊਜ਼ਨਾਂ ਨੂੰ ਦੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਧੰਨਵਾਦ।